ਬੀਤੀ ਦਿਨੀ ਗੁਰਦਾਸਪੁਰ ਦੇ ਕਸਬਾ ਧਾਰੀਵਾਲ ਦੇ ਵਿੱਚ ਦਿਨ ਦਿਹਾੜੇ ਇੱਕ ਮੰਦਰ ਪਰਿਸਰ ਦੇ ਵਿੱਚ ਹੋਈ ਚੋਰੀ ਅਤੇ ਇਸ ਚੋਰੀ ਨੂੰ ਅੰਜਾਮ ਦੇਣ ਵਾਲਾ ਚੋਰ ਮੰਦਰ ਦੇ ਵਿੱਚ ਪੁਜਾਰੀ ਦੀ ਅਲਮਾਰੀ ਤੋੜ ਕੇ ਉਸ ਦੇ ਵਿੱਚ ਰੱਖੇ ਉੱਨੀ ਲੱਖ ਰੁਪਏ ਲੈ ਕੇ ਫਰਾਰ ਹੋ ਗਿਆ ਸੀ। ਇਹ ਚੋਰ ਇੰਨਾ ਸ਼ਾਤਰ ਸੀ ਕਿ ਉਹ ਮੰਦਰ ਦੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਦੇ ਡੀਵੀਆਰ ਵੀ ਨਾਲ ਲੈ ਗਿਆ ਸੀ। ਉੱਥੇ ਜਦ ਇਸ ਵਾਰਦਾਤ ਦੀ ਪੁਲਿਸ ਨੂੰ ਸੂਚਨਾ ਮਿਲੀ ਤਾਂ ਪੁਲਿਸ ਵੱਲੋਂ ਵੱਖ-ਵੱਖ ਪਹਿਲੂਆਂ ਤੇ ਜਾਂਚ ਕਰਨ ਦੌਰਾਨ ਚੌਵੀ ਘੰਟਿਆਂ ਦੇ ਅੰਦਰ-ਅੰਦਰ ਇਸ ਚੋਰੀ ਦੀ ਘਟਨਾ ਨੂੰ ਅੰਜਾਮ ਦੇਣ ਵਾਲੇ ਨੌਜਵਾਨ ਨੂੰ ਕਾਬੂ ਕੀਤਾ। ਉੱਥੇ ਇਸ ਮਾਮਲੇ ਬਾਰੇ ਜਾਣਕਾਰੀ ਦੇਣ ਉਪਰੰਤ ਐਸਐਸਪੀ ਗੁਰਦਾਸਪੁਰ ਆਦਿਤਿਆ ਵੱਲੋਂ ਕੀ ਕੁਝ ਦੱਸਿਆ ਜਾ ਰਿਹਾ ਤੇ ਕਿੰਨੀ ਰਕਮ ਦੀ ਬਰਾਮਦਗੀ ਕੀਤੀ ਗਈ ਹੈ, ਸੁਣ ਲੈਂਦੇ ਹਾਂ।
मैं रामकृष्ण महंत, कृष्ण मंदिर धारीवाल, मैं S S P, D S P, S H O और स्पेशल ब्रांच, मैं सभी का हार्दिक तहे दिल से बहुत बहुत धन्यवाद करता हूँ।
स्पेशल ब्रांच।
मैं अपने संत समाज की तरफ से सभी को आशीर्वाद देता हूँ, तहे दिल से शुक्रिया करता हूँ। उन्होंने बहुत मेहनत करके चौबीस घंटे के अंदर इस मसले को हल कर दिया और सभी की इज्जत को बरकरार रखा। नहीं तो स- संत समाज में और भक्तों में बहुत ऐसा मैसेज चला गया था, सभी रो रहे थे मेरे साथ कि ये क्या हो गया हमारे हिंदू समाज को। परंतु मैं एसएसपी का और सारी टीम का बहुत बहुत, अपने मेरे पास शब्द नहीं है, वो उन शब्दों से सही उनको तहे दिल से शुक्रिया अदा करता हूँ। जैसे उन्नीस लाख के चोरी हुई थी तो करीब करीब मेरे बताया कि वो सब बरामद कर लिए हैं, थोड़े से पैसे उसने खर्च कर लिए थे, बाकी मेरे को ये ज्ञात हुआ कि वो पैसे बरामद कर लिए गए।
ਅਜੀ ਆ ਜਿਹੜੀ ਵਾਰਦਾਤ ਹੈ, ਆ ਜਿਹੜੀ ਚੌਵੀ ਤਰੀਕ ਦੀ ਜਿਹੜੀ ਵਾਰਦਾਤ ਹੈਗੀ, ਅ, ਦੁਪਹਿਰ ਦਾ ਟਾਈਮ ਸੀ। ਕ੍ਰਿਸ਼ਨਾ ਮੰਦਿਰ ਜਿਹੜਾ ਧਾਰੀਵਾਲ ਹੈਗਾ, ਉੱਥੇ ਅ, ਜਿਹੜੇ ਉਹਨਾਂ ਦੇ ਜਿਹੜੇ ਪੁਜਾਰੀ ਸਾਹਿਬ ਹੈਗੇ, ਉਹਨਾਂ ਦੀ ਜਿਹੜੀ ਅਲਮਾਰੀ ਚੋਂ ਅ, ਲਗਭਗ ਅ, ਉੱਨੀ ਲੱਖ ਰੁਪਇਆ ਜਿਹੜਾ ਹੈਗਾ ਉਹ ਅ, ਸੂਚਨਾ ਮਿਲੀ ਸੀਗੀ ਕਿ ਲਗਭਗ ਉੱਨੀ ਲੱਖ ਰੁਪਇਆ ਚੋਰੀ ਹੋਇਆ। ਐਂਡ ਉੱਥੇ ਕੜੀ ਦੇ ਵਿੱਚ ਇਮੀਡੀਏਟਲੀ ਸਾਡੀ ਜਿਹੜੀ ਸਪੈਸ਼ਲ ਬ੍ਰਾਂਚ, ਐਸਐਚਓ ਜਿਹੜੇ ਧਾਰੀਵਾਲ ਅ, ਹੈ ਐਂਡ ਡੀਐਸਪੀ ਧਾਰੀਵਾਲ ਹੈ, ਉਹਨਾਂ ਨੇ ਅ, ਮੌਕੇ ਤੇ ਵਿਜ਼ਿਟ ਕੀਤਾ ਹੈਗਾ। ਸਾਡੇ ਐਸਪੀ ਇਨਵੈਸਟੀਗੇਸ਼ਨ ਮੌਕੇ ਤੇ ਗਏ ਹੈਗੇ, ਉਹਨਾਂ ਨੇ ਪੂਰਾ ਨਕਸ਼ਾ ਮੌਕਾ ਦੇਖਾ। ਇਸ ਤੋਂ ਇਲਾਵਾ ਜਿਹੜੇ ਸਾਰੇ ਐਂਗਲਸ ਚੈੱਕ ਕੀਤੇ ਉਸ ਤੋਂ ਬਾਅਦ ਸਾਡੀ ਵੱਖ-ਵੱਖ ਟੀਮਾਂ ਸਾਡੇ ਡੀਐਸਪੀ ਧਾਰੀਵਾਲ ਦੇ ਅ, ਨਿਰਦੇਸ਼ਨ ਹੇਠ ਇਹਦੇ 'ਚ ਕੰਮ ਕਰਦੀ ਪਈਆਂ ਐਂਡ ਅਸੀਂ ਅ, ਜਿਹੜਾ ਹੈਗਾ ਕੱਲ ਜਿਹੜਾ ਹੈਗਾ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈਗਾ। ਅ, ਅ, ਸਾਡਾ ਜਿਹੜਾ ਮੁਕੱਦਮਾ ਅਸੀਂ ਵਿਦਇਨ ਚੌਵੀ ਆਵਰ ਪੇਸ਼ ਕਰ ਲਿਆ ਹੈਗਾ। ਇਹਦੇ 'ਚ ਲਗਭਗ ਸਤਾਰਾਂ ਲੱਖ ਪਚਾਸੀ ਹਜ਼ਾਰ ਰੁਪਏ ਜਿਹੜਾ ਹੈਗਾ ਅਸੀਂ ਰਿਕਵਰ ਕਰ ਲਿਆ ਹੈਗਾ। ਇਹਦੇ 'ਚ ਅਸੀਂ ਅ, ਜਿਹੜਾ ਅਕਿਊਜ਼ਡ ਹੈ, ਉਹ ਵੀ ਅਰੈਸਟ ਕਰ ਲਿਆ ਹੈਗਾ। ਉਹਦਾ ਨਾਮ ਉਜੀਤ ਹੈਗਾ, ਉਹਦੀ ਉਮਰ ਲਗਭਗ ਤੀਹ ਸਾਲ ਹੈਗੀ ਆ, ਜਿਹੜਾ ਲੁਧਿਆਣਾ ਮੁਹੱਲਾ ਅ, ਜਿਹੜਾ ਗੁਰ- ਧਾਰੀਵਾਲ ਦਾ ਰਹਿਣ ਵਾਲਾ ਹੈਗਾ। ਐਂਡ ਇਹਦਾ ਜਿਹੜਾ ਬੈਕਗ੍ਰਾਉਂਡ ਹੈ, ਉਹ ਵੀ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ। ਇਹਦੇ 'ਚ ਪਹਿਲਾਂ ਤਿੰਨ ਪਰਚੇ ਦਰਜ ਨੇ, ਦੋ ਸਿਟੀ ਦੇ ਵਿੱਚ ਦਰਜ ਹੈਗਾ, ਇੱਕ ਧਾਰੀਵਾਲ ਦੇ ਵਿੱਚ ਦਰਜ ਹੈਗਾ। ਉਹ ਅ, ਜਿਹੜੇ ਪ- ਪ੍ਰੀ- ਜਿਹੜਾ ਪ੍ਰੀਵੀਅਸ ਕ੍ਰਿਮੀਨਲ ਰਿਕਾਰਡ ਹੈਗਾ ਇਹਦਾ ਹੈਗਾ, ਇਹਨੂੰ ਹਲੇ ਅਸੀਂ ਗ੍ਰਿਫਤਾਰ ਕਰ ਲਿਆ ਹੈਗਾ ਐਂਡ ਬਾਕੀ ਤਫਤੀਸ਼ ਦੇ ਵਿੱਚ ਅਸੀਂ ਇਹਦੇ ਇਹਦੇ ਸਾਰੇ ਐਂਗਲ ਅਸੀਂ ਚੈੱਕ ਕਰ ਰਹੇ ਹਾਂ। ਦੇਖੋ ਜੀ, ਅ, ਇਹਦੇ 'ਚ ਸਾਡੀ ਟੀਮਾਂ ਨੇ ਕਾਫੀ ਮਿਹਨਤ ਕੀਆਂ। ਇਹਦੇ 'ਚ ਟੈਕਨੀਕਲ ਟੈਕਨੀਕਲੀ ਵੀ ਔਰ ਹਿਊਮਨ ਇੰਟੈਲੀਜੈਂਸ ਦਾ ਵੀ ਜਿਹੜਾ ਹੈਗਾ ਪੁਲਿਸ ਨੇ ਜਿਹੜਾ ਹੈਗਾ ਕੰਬੀਨੇਸ਼ਨ ਕਰਕੇ ਜਿਹੜਾ ਹੈਗਾ ਅ, ਇਹਦੇ 'ਚ ਜਿਹੜੀ ਹੈਗੀ ਸਾਨੂੰ ਪਤਾ ਲੱਗਿਆ ਐਂਡ ਅਕੋਰਡਿੰਗਲੀ ਅਸੀਂ ਜਿਹੜਾ ਹੈਗਾ ਇਹਨੂੰ ਟ੍ਰੇਸ ਕਰ ਲਿਆ।
ਸਾਰੇ ਪੈਸੇ ਰਿਕਵਰ ਕੀਤੇ ਜਿਹੜੇ ਵਿੱਚੋਂ?
ਆਲਮੋਸਟ ਸਾਰੇ ਪੈਸੇ ਰਿਕਵਰ ਹੋ ਗਏ ਹੈਗੇ। ਬਾਕੀ ਅਸੀਂ ਪੁੱਛਗਿੱਛ ਕਰਕੇ ਜਿਹੜਾ ਹੈਗਾ ਇਹਨੂੰ ਅ, ਜਿਹੜਾ ਇੱਕਦਮ ਅ, ਜਿਹੜਾ ਇਹਨੇ ਤਫਤੀਸ਼ ਜਿਹੜੀ ਹੈਗੀ ਉਹ ਮੁਕੰਮਲ ਕਰਾਂਗੇ।
ਸਰ, ਇਹ ਚੋਰੀ ਟਰੇਸ ਕਰਦਾ ਸੀ ਪਹਿਲਾਂ ਘਰਾਂ ਨੂੰ ਜਾਂ ਰੈਕਿੰਗ ਕਰਦਾ ਸੀ ਜਾਂ ਕਿੱਦਾਂ ਚੋਰੀ ਨੂੰ ਅੰਜਾਮ ਦਿੰਦਾ ਸੀ?
ਦੇਖੋ, ਆਹ ਸਾਰੀ ਚੀਜ਼ਾਂ ਕਿਉਂਕਿ ਹਾਲੇ ਅਕਿਊਜ਼ ਫੜਿਆ ਗਿਆ ਹੈਗਾ, ਉਹਦੀ ਕਸਟੋਡੀਅਲ ਇੰਟਰੋਗੇਸ਼ਨ ਅਸੀਂ ਕਰਨੀ ਹੈਗੀ। ਅਸੀਂ ਉਹਨਾਂ ਨੂੰ ਰਿਮਾਂਡ ਤੇ ਲੈ ਕੇ ਅਸੀਂ ਜਿਹੜਾ ਫਰਦਰ ਹੈਗਾ ਇਹਦੇ ਸਾਰੇ ਐਂਗਲ, ਜਿੰਨੇ ਵੀ ਐਂਗਲ ਹੈਗੇ, ਅਸੀਂ ਸਾਰੇ ਇਹਨਾਂ ਨੂੰ ਚੈੱਕ ਕਰਾਂਗੇ ਕਿ ਕੀ ਇਹਨਾਂ ਨੂੰ ਇਨਫੋਰਮੇਸ਼ਨ ਕਿੱਦਾਂ ਮਿਲੀ ਆ, ਵਟਐਵਰ ਜੇ ਜਿਹੜਾ ਜਿਹੜਾ ਵੀ ਸਾਡੇ ਸਵਾਲ ਹੈਗੇ, ਉਹ ਅਸੀਂ ਜਿਹੜਾ ਹੈਗਾ ਡਿਊਰਿੰਗ ਇਨਵੈਸਟੀਗੇਸ਼ਨ ਇਹਨੂੰ ਚੈੱਕ ਕਰ ਲਾਂਗੇ।
ਤੇ ਜੀ, ਇਹ ਦੱਸਿਓ ਕਿ ਕੀ ਹੈ, ਪਾਰਟਿਕੂਲਰ ਪੈਸੇ ਚੋਰੀ ਕਰਨ ਗਿਆ ਸੀ ਉੱਥੇ ਕਿ ਜਾਂ?
ਦੇਖੋ, ਉਹ ਤਾਂ ਸਾਰਾ ਇਹ ਸਬਜੈਕਟ ਇਨਵੈਸਟੀਗੇਸ਼ਨ ਦਾ ਹੈ ਜੀ। ਉਹ ਅਸੀਂ ਅ, ਜਦੋਂ ਅਸੀਂ ਅਕਿਊਜ਼ ਨੂੰ ਰਿਮਾਂਡ ਤੇ ਅਸੀਂ ਲ- ਲੈਣਾ ਹੈਗਾ ਐਂਡ ਰਿਮਾਂਡ ਤੇ ਅਸੀਂ ਇਨ ਸਾਰੇ ਸਵਾਲਾਂ ਦਾ, ਜਿਹੜੇ ਜਿਹੜੇ ਵੀ ਸਵਾਲ ਅ, ਜਿਹੜੇ ਹੈਗੇ, ਇਹਨਾਂ ਦਾ ਮੋਟਿਵ ਕੀ ਸੀ, ਇੰਟੈਂਸ਼ਨ ਕੀ ਸੀ, ਇਹਨਾਂ ਦਾ ਕੋਈ ਹੋਰ ਕੋਈ ਪਾਰਟਨਰ ਤੋਂ ਨਹੀਂ ਹੈ ਜਾਂ ਕਿਸੇ ਨੇ ਰੈਕੀ ਕੀਤੀ ਹੈ, ਇਹ ਸਾਰੇ ਸਬਜੈਕਟ ਉਹ ਜਿਹੜੇ ਟੌਪਿਕ ਹੈ, ਇਸ਼ੂਜ਼ ਹੈ, ਉਹ ਅਸੀਂ ਇੰਟਰੋਗੇਸ਼ਨ 'ਚ ਅਸੀਂ ਡਿਸਕਸ ਕਰਾਂਗੇ।
ਸਰ, ਜਿਹੜੀ ਪੇਮੈਂਟ ਸੀਗੀ ਉੱਥੇ ਪਈ ਹੋਈ, ਇਹ ਕਿੱਥੋਂ ਆਈ ਸੀਗੀ?
ਦੇਖੋ, ਆ ਜਿਹੜੇ ਹੈਗੇ ਪੁਜਾਰੀ ਸਾਹਿਬ ਦਾ ਜਿਹੜਾ ਹੈਗਾ- ਕਹਿਣਾ ਹੈਗਾ ਕਿ ਇਹਨਾਂ ਨੇ ਕੋਈ ਪ੍ਰਾਪਰਟੀ ਦੀ ਜਿਹੜੀ ਹੈਗੀ ਅ, ਵੇਚੀ ਸੀਗੀ, ਉਹਨਾਂ ਦੇ ਪੈਸੇ ਹੈਗੇ।
ਕਦੋਂ ਦੀ ਪਈ ਹੋਈ?
ਬਾਕੀ ਇਹਨਾਂ ਦੇ ਜਿਹੜਾ ਹੈਗਾ ਉਹ ਵੀ ਅਸੀਂ ਚੈੱਕ ਕਰਾਂਗੇ।